ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਅਮਰੀਕਾ ਦੇ ਨਾਲ ਜੁੜੀ ਇੱਕ ਵੱਡੀ ਖਬਰ ਜੋ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਸ ਤੇ ਅੱਜ ਮੈਂ ਇੱਕ ਡਿਟੇਲ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। America News ਬੁਲਟਨ ਦੇ ਵਿੱਚ ਅਸੀਂ ਅੱਜ ਝਾਤ ਮਾਰਾਂਗੇ ਅਮਰੀਕਾ ਸ਼ਟਡਾਊਨ ਦੇ ਉੱਤੇ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੇ ਵੱਲੋਂ ਸੈਨੇਟ ਦੇ ਵੱਲੋਂ ਫੰਡਿੰਗ ਬਿੱਲ ਪਾਸ ਕਰਵਾਉਣ ਦੇ ਵਿੱਚ ਅਸਫਲ ਰਹਿਣ ਤੋਂ ਬਾਅਦ ਅਮਰੀਕਾ ਬੰਦ ਹੋ ਗਿਆ, ਅਮਰੀਕਾ ਸ਼ਟਡਾਊਨ ਹੋ ਗਿਆ। ਇਸ ਕਾਰਨ ਕਈ ਗੈਰ ਜ਼ਰੂਰੀ ਸਰਕਾਰੀ ਕੰਮ ਠੱਪ ਹੋ ਗਏ ਨੇ, ਜਿਹਦੇ ਕਰਕੇ ਲਗਭਗ ਲੱਖਾਂ ਹੀ ਸਰਕਾਰੀ ਕਰਮਚਾਰੀਆਂ ਨੂੰ ਬਿਨਾਂ ਤਨਖਾਹ ਤੋਂ ਛੁੱਟੀ ਤੇ ਭੇਜਣ ਵਾਸਤੇ ਪ੍ਰਸ਼ਾਸਨ ਮਜਬੂਰ ਹੋ ਗਿਆ। ਮੰਗਲਵਾਰ ਦੇਰ ਰਾਤ ਨੂੰ ਇਸ ਬਿੱਲ ਦੇ ਉੱਤੇ VOTING ਹੋਈ। ਇਸ ਬਿੱਲ ਦੇ ਹੱਕ ਦੇ ਵਿੱਚ 55 ਵੋਟਾਂ ਪਈਆਂ ਔਰ ਵਿਰੋਧ ਦੇ ਵਿੱਚ 45 ਵੋਟਾਂ ਪਈਆਂ। ਔਰ ਇਸ ਬਿੱਲ ਨੂੰ ਪਾਸ ਕਰਨ ਵਾਸਤੇ ਕਿੰਨੀਆਂ ਵੋਟਾਂ ਚਾਹੀਦੀਆਂ ਸੀ? ਸਿਰਫ 60 ਵੋਟਾਂ। ਸੋ 5 ਵੋਟਾਂ ਦੇ ਫਰਕ ਦੇ ਨਾਲ ਇਹ ਬਿੱਲ ਪਾਸ ਨਹੀਂ ਹੋ ਸਕਿਆ। ਔਰ ਉਧਰੋਂ Trump ਦੀ ਰਿਪਬਲਿਕਨ ਪਾਰਟੀ ਨੂੰ ਵਿਰੋਧੀ ਡੈਮੋਕ੍ਰੇਟਸ ਦੇ ਸਮਰਥਨ ਦੀ ਲੋੜ ਸੀ, ਪਰ ਡੈਮੋਕ੍ਰੇਟਸ ਨੇ ਬਿੱਲ ਦੇ ਵਿਰੋਧ ਦੇ ਵਿੱਚ ਵੋਟ ਪਾ ਦਿੱਤੀ। 100 ਮੈਂਬਰੀ ਸੈਨੇਟ ਦੇ ਵਿੱਚ 53 ਰਿਪਬਲਿਕਨ, 47 ਡੈਮੋਕ੍ਰੇਟ ਤੇ 2 ਆਜ਼ਾਦ ਨੇ ਔਰ ਦੋਵਾਂ ਆਜ਼ਾਦ ਮੈਂਬਰਾਂ ਨੇ ਬਿੱਲ ਦੇ ਹੱਕ ਦੇ ਵਿੱਚ ਵੋਟ ਪਾਈ, ਪਰ ਕਿਸੇ ਵੀ ਡੈਮੋਕ੍ਰੇਟ ਨੇ ਬਿੱਲ ਦੇ ਹੱਕ ਦੇ ਵਿੱਚ ਵੋਟ ਨਹੀਂ ਪਾਈ। ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਸੰਯੁਕਤ ਰਾਜ ਅਮਰੀਕਾ ਯਾਨੀ ਕਿ USA ਦੇ ਵਿੱਚ ਸ਼ਟਡਾਊਨ ਲਾਗੂ ਕਰ ਦਿੱਤਾ ਗਿਆ। 2018 ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਹੈ ਜਦੋਂ ਅਮਰੀਕੀ ਸਰਕਾਰ ਨੇ ਸ਼ਟਡਾਊਨ ਕੀਤਾ ਹੋਵੇ ਔਰ ਇਸ ਨੂੰ ਅਮਰੀਕੀ ਇਤਿਹਾਸ ਦੇ ਵਿੱਚ 22ਵਾਂ ਸ਼ਟਡਾਊਨ ਮੰਨਿਆ ਜਾ ਰਿਹਾ ਹੈ, ਯਾਨੀ ਕਿ ਇਸ ਤੋਂ ਪਹਿਲਾਂ ਵੀ 21 ਵਾਰ ਸ਼ਟਡਾਊਨ ਹੋ ਚੁੱਕਿਆ ਹੈ। ਆਖਰੀ ਸ਼ਟਡਾਊਨ 22 ਦਸੰਬਰ 2018 ਨੂੰ ਸ਼ੁਰੂ ਹੋਇਆ ਸੀ ਔਰ 25 ਜਨਵਰੀ 2019 ਤੱਕ ਚੱਲਿਆ ਸੀ, ਜੋ ਕਿ 4 ਦਹਾਕਿਆਂ ਦੇ ਵਿੱਚ ਸਭ ਤੋਂ ਲੰਬਾ ਔਰ ਸਭ ਤੋਂ ਇੰਪੋਰਟੈਂਟ ਸ਼ਟਡਾਊਨ ਸੀਗਾ। ਮੰਨਿਆ ਜਾਂਦਾ ਹੈ ਕਿ 35 ਦਿਨ ਤੱਕ ਚੱਲਿਆ ਸੀ। ਉਸ ਸਮੇਂ ਦੌਰਾਨ ਅਮਰੀਕੀ ਇਕਨੋਮੀ ਨੂੰ ਲਗਭਗ 3 ਬਿਲੀਅਨ ਡਾਲਰ ਦਾ ਨੁਕਸਾਨ ਝੱਲਣਾ ਪਿਆ ਸੀ। ਔਰ ਫਿਰ ਗੱਲ ਆਉਂਦੀ ਹੈ ਕਿ ਸ਼ਟਡਾਊਨ ਦਾ ਅਸਰ ਕੀ ਹੋ ਸਕਦਾ ਹੈ। ਸ਼ਟਡਾਊਨ ਕਰਕੇ ਅਮਰੀਕੀ ਸਰਕਾਰ ਆਪਣੇ ਕਰਮਚਾਰੀਆਂ ਨੂੰ ਭੁਗਤਾਨ ਕਰਨ ਦੇ ਵਿੱਚ ਅਸਮਰੱਥ ਹੋਊਗੀ ਔਰ ਬਹੁਤ ਸਾਰੇ ਸਰਕਾਰੀ ਖਰਚੇ ਰੁਕ ਜਾਣਗੇ। ਲਗਭਗ 20 Lakh ਸਰਕਾਰੀ ਕਰਮਚਾਰੀਆਂ ਨੂੰ ਬਿਨਾਂ ਤਨਖਾਹ ਤੋਂ ਛੁੱਟੀ ਤੇ ਰੱਖਿਆ ਜਾਊਗਾ ਔਰ ਬਹੁਤ ਸਾਰੇ ਸਰਕਾਰੀ ਅਦਾਰੇ ਟੈਂਪਰੇਰੀਲੀ ਬੰਦ ਕਰ ਦਿੱਤੇ ਜਾਣਗੇ। ਹਵਾਈ ਅੱਡਿਆਂ ਤੇ ਆਵਾਜਾਈ ਵੱਧ ਸਕਦੀ ਹੈ ਔਰ ਕਿਉਂਕਿ ਸਰਕਾਰ ਸਿਰਫ ਜ਼ਰੂਰੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਕਰਮਚਾਰੀਆਂ ਨੂੰ ਹੀ ਕੰਮ ਕਰਨ ਦੀ ਆਗਿਆ ਦੇ ਰਹੀ ਹੈ, ਯਾਨੀ ਕਿ ਜਿਨ੍ਹਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸਿਰਫ ਉਹੀ ਏਜੰਸੀਆਂ ਦੇ ਕਰਮਚਾਰੀ ਹੀ ਕੰਮ ਕਰਨਗੇ। ਏਅਰਲਾਈਨ ਕੰਪਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬੰਦ ਦਾ ਫਲਾਈਟਸ ਤੇ ਵੀ ਅਸਰ ਪੈ ਸਕਦਾ ਹੈ। ਔਰ ਉਧਰ ਕਿਰਤ ਵਿਭਾਗ ਆਪਣੀ ਮਾਸਿਕ ਬੇਰੁਜ਼ਗਾਰੀ ਰਿਪੋਰਟ ਜਾਰੀ ਨਹੀਂ ਕਰੇਗਾ, ਜੋ ਕਿ ਅਮਰੀਕੀ ਇਕਨੋਮੀ ਦੀ ਸਿਹਤ ਦਾ ਇੱਕ ਮੁੱਖ ਮੈਪ ਹੁੰਦੀ ਹੈ। ਪਿਛਲੇ ਹਫ਼ਤੇ ਸਰਕਾਰੀ ਵਿਭਾਗਾਂ ਦੇ ਵਿੱਚ ਨੌਕਰੀਆਂ 87% ਘਟ ਕੇ 1300 ਹੋ ਗਈਆਂ ਸੀ ਔਰ ਇੱਕ ਰਿਪੋਰਟ ਦੇ ਮੁਤਾਬਿਕ ਹਜ਼ਾਰਾਂ ਸੰਘੀ ਸਰਕਾਰੀ ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਦਿੱਤਾ ਜਾਵੇਗਾ। ਰਾਸ਼ਟਰਪਤੀ ਡੋਨਾਲਡ Trump ਨੇ ਪਹਿਲਾਂ ਚੇਤਾਵਨੀ ਦਿੱਤੀ ਸੀ ਕਿ ਜੇਕਰ ਕਾਂਗਰਸ ਫੰਡਿੰਗ ਬਿੱਲ ਪਾਸ ਨਹੀਂ ਕਰਦੀ ਤਾਂ ਹੋਰ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ।
ਅਮਰੀਕੀ ਕਾਂਗਰਸ ਹਰ ਸਾਲ ਸਰਕਾਰੀ ਏਜੰਸੀਆਂ ਦੇ ਲਈ ਖਰਚ ਕਾਨੂੰਨ ਬਣਾਉਂਦੀ ਹੈ, ਪਰ ਇਸ ਵਾਰ 1 ਅਕਤੂਬਰ ਤੋਂ ਸ਼ੁਰੂ ਹੋਣ ਵਾਲੇ ਵਿੱਤੀ ਸਾਲ ਤੋਂ ਪਹਿਲਾਂ ਇਹ ਪੂਰਾ ਨਹੀਂ ਹੋ ਸਕਿਆ। ਕਾਨੂੰਨ ਸਾਜ਼ ਇੱਕ ਅਸਥਾਈ ਖਰਚ ਬਿੱਲ ਪਾਸ ਕਰਨ 'ਚ ਅਸਫਲ ਰਹੇ, ਪਾਸ ਨਹੀਂ ਕਰ ਸਕੇ, ਅਨਸਕਸੈਸਫੁਲ ਰਹੇ, ਫੇਲ ਹੋ ਗਏ, ਜਿਸ ਕਰਕੇ ਬਹੁਤ ਸਾਰੇ ਵਿਭਾਗ ਫੰਡਾਂ ਤੋਂ ਬਿਨਾਂ ਕੰਮ ਕਰਦੇ ਰਹੇ। ਕੁਝ ਸੇਵਾਵਾਂ ਜਾਰੀ ਰਹਿਣਗੀਆਂ, ਕੰਟੀਨਿਊ ਰਹਿਣਗੀਆਂ। ਸਮਾਜਿਕ ਸੁਰੱਖਿਆ ਪ੍ਰਸ਼ਾਸਨ ਰਿਟਾਇਰਮੈਂਟ ਅਤੇ ਅਪੰਗਤਾ ਲਾਭ ਪ੍ਰਦਾਨ ਕਰਨਾ ਜਾਰੀ ਰੱਖੇਗਾ। ਮੈਡੀਕੇਅਰ ਤੇ ਮੈਡੀਕੇਡ ਪ੍ਰੋਗਰਾਮਾਂ ਦੇ ਅਧੀਨ ਭੁਗਤਾਨ ਜਾਰੀ ਰਹਿਣਗੇ ਤੇ ਯੂਐਸ ਡਾਕ ਸੇਵਾ ਪ੍ਰਭਾਵਿਤ ਨਹੀਂ ਹੋਵੇਗੀ। ਜਿਹੜਾ ਮਾਲੀਆ ਵਿਭਾਗ ਹੈ, ਉਹ ਆਪਣੇ ਕਰਮਚਾਰੀਆਂ ਨਾਲ 5 ਦਿਨਾਂ ਦੇ ਲਈ ਕੰਮ ਕਰੇਗਾ, ਜਦਕਿ 13,000 ਤੋਂ ਵੱਧ ਹਵਾਈ ਆਵਾਜਾਈ ਕੰਟਰੋਲਰ ਆਪਣੀਆਂ ਡਿਊਟੀਆਂ ਨਿਭਾਉਣਗੇ, ਪਰ ਤਨਖਾਹ ਨਹੀਂ ਲੈ ਸਕਣਗੇ। BBC ਦੇ ਅਮਰੀਕੀ ਮੀਡੀਆ ਪਾਰਟਨਰ CBS news ਨੇ ਦੱਸਿਆ ਹੈ ਕਿ ਪੰਜ ਸਰਕਾਰੀ ਵਿਭਾਗਾਂ ਦੇ ਵਿੱਚ ਸਭ ਤੋਂ ਵੱਧ ਛੁੱਟੀਆਂ ਵਾਲੇ ਸਟਾਫ ਹੋਣਗੇ। ਰੱਖਿਆ ਵਿਭਾਗ ਦੇ ਵਿੱਚ ਜੇ ਗੱਲ ਕਰੀਏ ਨਾਗਰਿਕ ਸਟਾਫ ਦੀ, ਤਾਂ 3,34,904 ਜਾਣੇ ਛੁੱਟੀਆਂ ਤੇ ਹੋਣਗੇ, ਜਦਕਿ 4,06,573 ਲੋਕਾਂ ਨੂੰ ਨੌਕਰੀ ਤੇ ਬਰਕਰਾਰ ਰੱਖਿਆ ਗਿਆ। ਸਿੱਖਿਆ ਵਿਭਾਗ ਦੇ ਵਿੱਚ 32,460 ਲੋਕ ਛੁੱਟੀਆਂ ਤੇ ਨੇ, 47,257 ਬਰਕਰਾਰ ਨੇ। ਵਣਜ ਵਿਭਾਗ ਦੇ ਵਿੱਚ 34,711 ਛੁੱਟੀਆਂ ਤੇ ਜਾਣਗੇ ਤੇ 8273 ਜਾਣੇ ਨੌਕਰੀਆਂ ਦੇ ਉੱਤੇ ਬਰਕਰਾਰ ਰਹਿਣਗੇ। ਔਰ ਜੇ ਰਾਜ ਵਿਭਾਗ ਦੀ ਗੱਲ ਕਰੀਏ, 16,651 ਸਟਾਫ ਮੈਂਬਰ ਛੁੱਟੀ ਤੇ ਜਾਣਗੇ ਤੇ 10,344 ਕਰਮਚਾਰੀ ਬਰਕਰਾਰ ਰਹਿਣਗੇ। ਨਾਸਾ ਦੇ ਵਿੱਚ 15,094 ਸਟਾਫ ਮੈਂਬਰਸ ਯਾਨੀ ਕਿ ਕਰਮਚਾਰੀ ਛੁੱਟੀਆਂ ਤੇ ਹੋਣਗੇ ਤੇ 3124 ਬਰਕਰਾਰ ਰਹਿਣਗੇ। ਔਰ ਸੁਰੱਖਿਆ ਏਜੰਸੀਆਂ ਦਾ ਕੀ ਬਣੇਗਾ ਜਦੋਂ ਸਵਾਲ ਆਉਂਦਾ ਹੈ, ਤਾਂ FBI, Drug Enforcement Agency, Coast Guard ਤੇ ਹੋਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਅਧਿਕਾਰੀ ਡਿਊਟੀ ਤੇ ਹੀ ਰਹਿਣਗੇ। ਨਿਆਂ ਵਿਭਾਗ ਦੇ ਕਰਮਚਾਰੀ ਜਿਹੜੇ ਇਮੀਗ੍ਰੇਸ਼ਨ ਅਦਾਲਤ ਪ੍ਰਣਾਲੀ ਦੀ ਨਿਗਰਾਨੀ ਕਰਦੇ ਨੇ, ਉਹ ਵੀ ਕੰਮ ਕਰਦੇ ਰਹਿਣਗੇ। ਬਾਰਡਰ ਪੈਟਰੋਲ ਅਤੇ ਇਮੀਗ੍ਰੇਸ਼ਨ ਐਨਫੋਰਸਮੈਂਟ ਏਜੰਟ ਵੀ ਆਪਣੀਆਂ ਚੌਂਕੀਆਂ ਦੇ ਉੱਤੇ ਹੀ ਬਰਕਰਾਰ ਰਹਿਣਗੇ। ਸ਼ਟਡਾਊਨ ਦੇ ਦੌਰਾਨ ਮੁੱਖ ਅਮਰੀਕੀ ਆਰਥਿਕ ਡੇਟਾ ਨੂੰ ਵੀ ਮੁਅੱਤਲ ਕਰ ਦਿੱਤਾ ਜਾਊਗਾ ਔਰ ਇਸ 'ਚ ਰੁਜ਼ਗਾਰ ਤੇ ਜੀਡੀਪੀ ਰਿਪੋਰਟਾਂ ਸ਼ਾਮਲ ਨੇ, ਜੋ ਨੀਤੀ ਨਿਰਮਾਤਾਵਾਂ ਤੇ ਨਿਵੇਸ਼ਕਾਂ ਦੇ ਲਈ ਇੰਪੋਰਟੈਂਟ ਨੇ। ਇਸ ਤੋਂ ਇਲਾਵਾ ਛੋਟੀਆਂ ਕੰਪਨੀਆਂ ਲਈ ਉਪਕਰਨਾਂ ਤੇ ਇਮਾਰਤਾਂ ਦੇ ਅਪਗ੍ਰੇਡ ਦੇ ਲਈ ਨਵੇਂ ਕਰਜ਼ੇ ਮਨਜ਼ੂਰ ਨਹੀਂ ਕੀਤੇ ਜਾਣਗੇ। ਹਾਲਾਂਕਿ ਕੁਦਰਤੀ ਆਫਤ ਰਾਹਤ ਹੈ ਜਿਹੜੀ, ਉਹਦੇ ਕਰਜ਼ੇ ਜਾਰੀ ਰਹਿਣਗੇ। ਅਮਰੀਕਾ ਦੇ ਵਿੱਚ ਇਸ ਸ਼ਟਡਾਊਨ ਦਾ ਦੇਸ਼ ਦੀ ਸਰਕਾਰੀ ਮਸ਼ੀਨਰੀ, ਕਰਮਚਾਰੀਆਂ ਤੇ ਆਰਥਿਕ ਗਤੀਵਿਧੀਆਂ ਤੇ ਬਹੁਤ ਮਹੱਤਵਪੂਰਨ ਪ੍ਰਭਾਵ ਪੈ ਰਿਹਾ ਹੈ। ਬਿਨਾਂ ਸਟਾਫ ਵਾਲੇ ਰਾਸ਼ਟਰੀ ਪਾਰਕ ਤੁਹਾਨੂੰ ਨਜ਼ਰ ਆਉਣਗੇ। ਪਿਛਲੇ ਬੰਦ ਦੇ ਦੌਰਾਨ ਵੀ ਵੇਖਿਆ ਗਿਆ ਸੀ ਕਿ ਜਿਹੜੇ ਨੈਸ਼ਨਲ ਪਾਰਕ ਨੇ ਜਾਂ ਫਿਰ ਨੈਸ਼ਨਲ ਜੰਗਲਾਤ ਸਣੇ ਸੰਘੀ ਜ਼ਮੀਨਾਂ ਜਿਹੜੀਆਂ ਨੇ, ਉਹ ਟੂਰਿਜ਼ਮ ਵਾਸਤੇ ਬੰਦ ਕਰ ਦਿੱਤੀਆਂ ਗਈਆਂ ਸੀ, ਕਿਉਂਕਿ ਰੇਂਜਰਸ ਤੇ ਬਾਕੀ ਜਿਹੜੇ ਕਰਮਚਾਰੀ ਨੇ, ਉਹਨਾਂ ਨੂੰ ਘਰੇ ਰਹਿਣ ਵਾਸਤੇ ਕਹਿ ਦਿੱਤਾ ਗਿਆ ਸੀ। ਪਿਛਲੇ ਬੰਦ ਦੇ ਦੌਰਾਨ Trump ਪ੍ਰਸ਼ਾਸਨ ਨੇ ਪਾਰਕਾਂ ਨੂੰ ਖੁੱਲ੍ਹਾ ਛੱਡਣ ਦਾ ਫੈਸਲਾ ਕੀਤਾ ਸੀ, ਜਿੱਥੇ ਉਹਨਾਂ ਨੂੰ ਸਟਾਫ ਕਰਨ ਲਈ ਬਹੁਤ ਘੱਟ ਜਾਂ ਕੋਈ ਸੰਘੀ ਕਰਮਚਾਰੀ ਨਹੀਂ ਸੀ, ਤਾਂ ਉਹਨਾਂ ਪਾਰਕਾਂ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੇ ਪ੍ਰਭਾਵ ਪੈ ਰਿਹਾ। ਪਾਰਕ ਦੇ ਸਮਰਥਕਾਂ ਮੁਤਾਬਿਕ ਇਸ ਫੈਸਲੇ ਕਰਕੇ ਪਾਰਕਾਂ ਦੇ ਵਿੱਚ ਭੰਨਤੋੜ ਹੋਈ, ਕਿਉਂਕਿ ਜਿਹੜੇ ਟੂਰਿਸਟ ਸੀ ਉਹ ਸੁਰੱਖਿਅਤ ਲੈਂਡਸਕੇਪਸ ਦੇ ਵਿੱਚੋਂ ਲੰਘਦੇ ਸੀ, ਇਤਿਹਾਸਕ ਸਥਾਨਾਂ ਨੂੰ ਉਹਨਾਂ ਨੇ ਲੁੱਟਿਆ ਔਰ ਬਹੁਤ ਜ਼ਿਆਦਾ ਕੂੜਾ ਕਰਕਟ ਉੱਥੇ ਜਮ੍ਹਾਂ ਕੀਤਾ ਗਿਆ, ਕਿਉਂਕਿ ਕੋਈ ਨਿਗਰਾਨੀ ਵਾਲਾ ਨਹੀਂ ਸੀ। 40 ਤੋਂ ਵੱਧ ਸਾਬਕਾ ਪਾਰਕ ਸੁਪਰਡੈਂਟਾਂ ਦੇ ਇੱਕ ਸਮੂਹ ਨੇ ਵਾਈਟ ਹਾਊਸ ਨੂੰ ਅਪੀਲ ਕੀਤੀ ਹੈ ਕਿ ਸ਼ਟ ਡਾਊਨ ਹੋਣ ਦੀ ਸਥਿਤੀ ਦੇ ਵਿੱਚ ਪਾਰਕਾਂ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇ। ਜੇ ਮੈਂ ਯੂਐਸ ਡਾਕ ਸਰਵਿਸ ਦੀ ਗੱਲ ਕਰਾਂ ਤਾਂ ਯੂਐਸ ਡਾਕ ਸੇਵਾ ਪਹਿਲਾਂ ਵੀ ਸਰਕਾਰੀ ਬੰਦ ਤੋਂ ਪ੍ਰਭਾਵਿਤ ਨਹੀਂ ਹੋਈ ਤੇ ਇਸ ਵਾਰ ਵੀ ਕੋਈ ਬੰਦ ਦੀ ਜਿਹੜੀ ਅਸਰ ਹੈ ਜਾਂ ਬੰਦ ਦਾ ਅਸਰ ਜਿਹੜਾ ਹੈ, ਮਾਫ ਕਰਨਾ, ਉਹ ਯੂਐਸ ਡਾਕ ਸੇਵਾ ਦੇ ਉੱਤੇ ਵੇਖਣ ਨੂੰ ਨਹੀਂ ਮਿਲੇਗਾ। ਸੋ ਕੁੱਲ ਮਿਲਾ ਕੇ ਇੱਕ ਵਾਰ ਫਿਰ ਤੋਂ ਯੂਐਸ ਸ਼ਟ ਡਾਊਨ ਹੋ ਗਿਆ, ਯੂਐਸ ਬੰਦ ਹੋ ਗਿਆ, ਯੂਐਸ ਦੇ ਵਿੱਚ ਸਰਕਾਰੀ ਕੰਮ ਠੱਪ ਹੋ ਗਏ ਨੇ। ਬਹੁਤ ਸਾਰੇ ਕਰਮਚਾਰੀਆਂ ਨੂੰ ਹੁਣ ਵਿਹਲੇ ਘਰ ਬੈਠਣਾ ਪਵੇਗਾ ਔਰ ਇਹ ਸਮੱਸਿਆ ਕਿੰਨੇ ਦਿਨ ਤੱਕ ਚੱਲਦੀ ਹੈ, ਇਸ ਦਾ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਜੋ ਸ਼ਟ ਡਾਊਨ ਹੋਇਆ ਹੈ ਉਸ ਦੇ ਨਾਲ ਨਜਿੱਠੇਗੀ ਸਰਕਾਰ ਔਰ ਛੇਤੀ ਹੀ ਹੱਲ ਕੱਢ ਕੇ ਲਿਆਏਗੀ। ਅੱਜ ਦੀ ਰਿਪੋਰਟ ਕਿਵੇਂ ਲੱਗੀ, ਜ਼ਰੂਰ ਦੱਸਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।